ਜਿੱਥੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਵੱਖ-ਵੱਖ ਥਾਵਾਂ 'ਤੇ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ ਸੀ। ਇਸ ਦੌਰਾਨ ਉਹਨਾਂ ਵੱਲੋਂ ਦੁਗਰੀ ਪੁਲ ਦਾ ਵੀ ਉਦਘਾਟਨ ਕੀਤਾ ਗਿਆ। ਇਸ ਦੌਰਾਨ ਲੋਕਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਇਸ ਸੜਕ ਤੇ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਇਸ ਦੌਰਾਨ ਟ੍ਰੈਫਿਕ ਦੀ ਸਮੱਸਿਆ ਵੀ ਇਸ ਸੜਕ ਤੇ ਆਮ ਬਣੀ ਰਹਿੰਦੀ ਸੀ। ਇਸ ਦੌਰਾਨ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਇਸ ਸਮੱਸਿਆ ਨੂੰ ਦੇਖਦੇ ਹੋਏ ਸੜਕ ਦਾ ਉਦਘਾਟਨ ਕੀਤਾ ਅਤੇ ਇਸ ਨੂੰ ਲੈ ਕੇ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਦਾ ਧੰਨਵਾਦ ਕੀਤਾ ਗਿਆ।
ਅੱਜ ਬਹੁਤ ਵੱਡਾ ਖੁਸ਼ੀ ਵਾਲਾ ਦਿਨ ਹੈ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਬਾਬਾ ਦੀਪ ਸਿੰਘ ਮਹਾਰਾਜ ਦਾ, ਉਸ ਤੋਂ ਉਪਰੰਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਮੇਰਾ ਹਲਕਾ ਵਿਕਾਸ ਪੱਖੋਂ ਸਭ ਤੋਂ ਪਛੜਿਆ ਹਲਕਾ ਸੀ, ਉਹ ਡੇ ਬਾਈ ਡੇ ਨੰਬਰ ਵਨ ਹਲਕਾ ਬਣ ਜਾ ਰਿਹਾ। ਆਪਣੇ ਲੋਕਾਂ ਨਾਲ ਮੈਂ ਚੋਣਾਂ ਦੌਰਾਨ ਵਾਅਦਾ ਕੀਤਾ ਸੀ ਵੀ ਦੁਗਰੀ ਪੁਲ 'ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ, ਉਹਦੇ ਤੋਂ ਤੁਹਾਨੂੰ ਨਿਜਾਤ ਦਿਵਾਉਣ ਲਈ ਇੱਕ ਪਾਸੇ ਜਿਹੜਾ ਜਿਹੜਾ ਪੁਲ ਹੈ ਚੌੜਾ ਕਰਨ ਦਾ, ਉਹ ਜਿਹੜੀ ਤਕਰੀਬਨ ਉਹਦੀ ਵਿਡਥ ਬਣਦੀ ਹੈ ਬਾਰਾਂ ਫੁੱਟ ਦੇ ਕਰੀਬ, ਉਹ ਅੱਜ ਉਹ ਤੁਹਾਨੂੰ ਬਣਾ ਕੇ ਦੇਵਾਂਗੇ। ਉਹਦਾ ਅੱਜ ਉਦਘਾਟਨ ਕਰਨ ਲਈ ਸਮੁੱਚੇ ਸਾਡੇ ਜਿਹੜੇ ਆਫੀਸਰ ਸਾਹਿਬਾਨ ਤੇ ਸਾਡੇ ਸਾਰੇ ਵਲੰਟੀਅਰ ਸਾਹਿਬਾਨ ਵੱਖ-ਵੱਖ ਇੰਡਸਟਰੀ ਤੋਂ ਆਏ ਨੇ ਸਾਰੇ। ਮੈਂ ਉਹਨਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਹਲਕੇ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਦਿੱਤਾ।
ਮਾਨ ਸਾਹਿਬ, ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆ? ਬਹੁਤ ਸਾਰੀ ਪਬਲਿਕ ਸਫਾਈ ਤੋਂ ਬਾਅਦ ਵੀ ਇੱਥੇ ਹਜੇ ਵੀ ਜਿਹੜਾ ਸਮਾਨ ਸੁੱਟਣੋਂ ਨਹੀਂ ਹਟ।
ਦੇਖੋ, ਨਹਿਰ ਦੇ ਵਿੱਚ ਇੱਕ ਕਾਨੂੰਨ ਬਣਿਆ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨ ਨੇ ਇੱਕ ਸਖਤੀ ਨਾਲ ਹਦਾਇਤ ਜਾਰੀ ਕਰੀ ਹੋਈ ਹੈ ਵੀ ਪੰਜ ਹਜ਼ਾਰ ਰੁਪਈਆ ਜੁਰਮਾਨਾ ਜੇ ਕੋਈ ਨਹਿਰ ਦੇ ਵਿੱਚ ਚੀਜ਼ ਸਿੱਟਦਾ ਫੜਿਆ ਗਿਆ। ਪਰ ਉਹਦੇ ਬਾਵਜੂਦ ਵੀ ਲੋਕ ਧਾਰਮਿਕ ਬਿਰਤੀ ਵਾਲੇ ਲੋਕ ਜਾਂ ਕੁਝ ਮਜਬੂਰੀਆਂ ਕਹਿ ਲਓ, ਕੁਝ ਸਿਆਣਿਆਂ ਦੀਆਂ ਗੱਲਾਂ ਜਾ ਕੇ ਕਹਿ ਲਓ, ਉਹ ਜਿਹੜਾ ਇਹਦੇ ਵਿੱਚ ਸਿੱਟਣੋਂ ਨਹੀਂ ਹਟਦੇ। ਮੈਂ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਬੇਨਤੀ ਵੀ ਕਰ ਦੂੰਗਾ ਕਿ ਆਪਾਂ ਆਪਣਾ ਚੌਗਿਰਦਾ ਸਾਫ਼ ਰੱਖੀਏ। ਬਾਬੇ ਨਾਨਕ ਨੇ ਕਿਹਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਿਹੜਾ ਪੌਣ ਹੈ ਜਾਂ ਪਾਣੀ ਹੈ, ਉਹਨਾਂ ਨੂੰ ਗੁਰੂ ਦਾ ਦਰਜਾ ਦਰਜਾ ਦਿੱਤਾ, ਉਹਦੀ ਆਪਾਂ ਜ਼ਰੂਰ ਪਾਲਣਾ ਕਰੀਏ।
ਸਰ, ਇਹ ਕਿੰਨੀ ਦੇਰ 'ਚ ਤਿਆਰ ਹੋ ਜਾਏਗਾ ਪੁਲ?
ਇਹ ਮੇਰੀ ਕੋਸ਼ਿਸ਼ ਆ ਵੀ ਜੇ ਮੈਂ ਚਾਹਾਂ ਤਾਂ ਮੈਂ ਇੰਨੇ ਚਿਰ 'ਚ ਹੀ ਬਣਾ ਦਿਆਂ, ਬਈ ਬਈ ਬਣਾ ਦੇ ਵੀ ਮੇਰੇ ਲੋਕ ਔਖੇ ਨੇ, ਅਫਸਰ ਸਾਹਿਬਾਨ ਬੈਠੇ ਨੇ, ਇਹਨਾਂ ਨੂੰ ਬੇਨਤੀ ਕਰੂੰਗਾ ਵੀ ਜਿੰਨੀ ਜਲਦੀ ਹੋ ਸਕੇ, ਐਜ਼ ਸੂਨ ਐਜ਼ ਪੋਸੀਬਲ, ਇਹਨੂੰ ਆਪਾਂ ਪੁਲ ਨੂੰ ਤਿਆਰ ਕਰਕੇ ਲੋਕਾਂ ਲਈ ਖੋਲ੍ਹ ਦਈਏ।
ਕਿੰਨੀ ਲਾਗਤ ਹੈ ਤੇ ਮਟੀਰੀਅਲ ਕਿੱਦਾਂ ਦਾ ਰਹੇਗਾ ਇਹਦੇ 'ਚ?
ਸਰ, ਕਿੰਨੇ ਚਿਰ ਤੋਂ ਲੋਕਾਂ ਦੀ ਡਿਮਾਂਡ ਸੀਗੀ ਇਸ ਪੁਲ?
ਇਹ ਲੰਬੇ ਸਮੇਂ ਤੋਂ ਡਿਮਾਂਡ ਸੀ। ਸ਼ਾਮ ਨੂੰ ਤੁਸੀਂ ਦੇਖੋ ਕਈ ਵਾਰੀ ਤਿੰਨ ਤਿੰਨ ਕਿਲੋਮੀਟਰ ਦੀ ਲੰਬੀ ਲਾਈਨ ਲੱਗ ਜਾਂਦੀ ਹੈ, ਤੇ ਮੈਂ ਲੋਕਾਂ ਦੇ ਪਿਛਲੇ ਪੰਦਰਾਂ ਵੀਹ ਦਿਨ ਤੋਂ ਸੁਝਾਅ ਲੈ ਰਿਹਾ ਸੀ ਵੀ ਇਹ ਕਿਸ ਪਾਸੇ ਜਿਹੜਾ ਜਿਹੜਾ ਪੁਲ ਚੌੜਾ ਕੀਤਾ ਜਾਵੇ। ਤਾਂ ਲੋਕਾਂ ਦਾ ਇੱਕ ਮਤ ਹੋਇਆ ਵੀ ਜਦੋਂ ਅਸੀਂ ਸਾਰੇ ਆਪਣੇ ਘਰਾਂ ਤੋਂ ਨਿਕਲ ਦਫ਼ਤਰ ਨੂੰ ਜਾਂਦੇ ਹਾਂ, ਉਹਦਾ ਸਮਾਂ ਅੱਠ ਵਜੇ ਤੋਂ ਦਸ ਵਜੇ ਤੱਕ ਦਾ ਹੁੰਦਾ, ਸਕੂਲਾਂ ਦਾ ਸਮਾਂ ਵੀ ਇਹੀ ਹੁੰਦਾ, ਵੀ ਸਿੱਧੂ ਸਾਹਿਬ ਤੁਸੀਂ ਇਸ ਪਾਸੇ ਪੁਲ ਨੂੰ ਚੌੜਾ ਕਰੋ। ਜੋ ਸੰਗਤ ਦਾ ਹੁਕਮ ਹੈ ਉਹ ਮੈਂ ਸਿਰ ਮੱਥੇ ਮੰਨਦੇ ਹੋਏ ਇਸ ਪੁਲ ਨੂੰ ਇਸ ਪਾਸੇ ਚੌੜਾ ਕਰ ਰਿਹਾ।
ਕਾਫੀ ਪੁਰਾਣੀ ਸਮੇਂ ਤੋਂ ਇਹਦੀ ਡਿਮਾਂਡ ਚੱਲਦੀ ਆ ਰਹੀ ਸੀ। ਪਹਿਲਾਂ ਵੀ ਕਈ ਸਰਕਾਰਾਂ ਆਏ, ਲੇਕਿਨ ਕੋਈ ਕਿਸੇ ਨੇ ਐਕਸ਼ਨ ਨਹੀਂ ਲਿਆ।
ਜੇ ਸਰਕਾਰਾਂ ਆਈਆਂ, ਸਰਕਾਰਾਂ ਨੇ ਲੋਕਾਂ ਦੀ ਗੱਲ ਨਹੀਂ ਸੁਣੀ, ਤਾਂ ਅੱਜ ਉਹ ਸਰਕਾਰਾਂ ਕਿੱਥੇ ਨੇ?
ਜਿਹੜੀਆਂ ਸਰਕਾਰਾਂ ਲੋਕਾਂ ਦੀ ਗੱਲ ਨਹੀਂ ਸੁਣਦੀਆਂ ਤਾਂ ਲੋਕ ਉਹਨੂੰ ਲਾਂਭਾ ਲਾਂਭੇ ਕਰ ਦਿੰਦੇ ਨੇ, ਤੇ ਪਰ ਮੈਂ ਇਹਨਾਂ ਨਾਲ ਜੋ ਵਾਅਦਾ ਕਰਿਆ ਸੀ ਉਹ ਪੂਰਾ ਕਰਿਆ।
ਸਫਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੋ
ਸਫਾਈ ਨੂੰ ਲੈ ਕੇ ਆਪਣੇ ਹਲਕੇ ਦੀ ਗੱਲ ਕਰਾਂ ਤਾਂ ਮੈਂ ਪਰਸੋਂ ਕਮਿਸ਼ਨਰ ਸਾਹਿਬ, ਸਾਰੇ ਜੁਆਇੰਟ ਕਮਿਸ਼ਨਰ ਸਾਹਿਬਾਨ, ਸਾਰੇ ਆਫੀਸਰ ਸਾਹਿਬਾਨ ਨੂੰ ਲੈ ਕੇ ਸੀ ਜ਼ੋਨ ਵਿਖੇ ਮੀਟਿੰਗ ਰੱਖੀ ਸੀ। ਸਖਤ ਹਦਾਇਤਾਂ ਜਾਰੀ ਕਰੀਆਂ ਨੇ ਬਈ ਲੋਕਾਂ ਨਾਲ ਜੋ ਅਸੀਂ ਵਾਅਦਾ ਕਰਿਆ ਵੀ ਰਹਿਣ ਸਹਿਣ ਲਈ ਚੌਗਿਰਦਾ ਸਾਫ਼ ਦੇਵਾਂਗੇ, ਉਹਦੇ ਵਿੱਚ ਕਿਸੇ ਪ੍ਰਕਾਰ ਦੀ ਅਣਗਹਿਲੀ ਬਰਦਾਸ਼ਤ ਨਹੀਂ ਕੀਤੀ ਜਾਊ। ਸਵੇਰੇ ਸੱਤ ਵਜੇ ਤੋਂ ਜਿਹੜੀ ਬੀਟ ਸ਼ੁਰੂ ਹੋ ਕੇ ਦੋ ਵਜੇ ਤੱਕ ਹੁੰਦੀ ਹੈ, ਉਸ ਤੋਂ ਬਾਅਦ ਦੋ ਤੋਂ ਪੰਜ ਵਜੇ ਤੱਕ ਹੁੰਦੀ ਹੈ। ਮੈਂ ਸੱਤ ਤੋਂ ਗਿਆਰਾਂ ਤੇ ਦੋ ਤੋਂ ਪੰਜ ਰੋਜ਼ਾਨਾ ਕਿਸੇ ਨਾ ਕਿਸੇ ਵਾਰਡ ਵਿੱਚ ਆਪ ਜਾ ਕੇ ਜਿਹੜੀ ਸਫਾਈ ਦੀ ਚੈਕਿੰਗ ਵੀ ਕਰਾਂਗੇ। ਇਹਨਾਂ ਜਿਹੜੇ ਸਾਡੇ ਸਫਾਈ ਸੇਵਕ ਨੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾਵਾਂਗੇ, ਆਪ ਵੀ ਝਾੜੂ ਫੜਾਂਗੇ, ਕਿਉਂਕਿ ਉਹ ਵੀ ਸਾਡਾ ਵੀ ਮੁੱਢਲਾ ਫਰਜ਼ ਹੈ।
ਐਮਐਲਏ ਸਾਹਿਬ, ਦੋਨਾਂ ਪਾਸੇ ਚੌੜਾ ਕੀਤਾ ਜਾ ਰਿਹਾ?
ਇੱਕ ਪਾਸੇ ਪਹਿਲਾਂ ਅਗਲੇ ਪੁਲ ਵਾਸਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ, ਕਿਉਂਕਿ ਮੈਨੂੰ ਤਾਂ ਲੋਕਾਂ ਨੇ ਕਹੀ ਜਾਣਾ ਤੇ ਮੈਂ ਮੁੱਖ ਮੰਤਰੀ ਸਾਹਿਬ ਮੂਹਰੇ ਕੋਈ ਨਾ ਕੋਈ ਝੋਲੀ ਅੱਡੀ ਜਾਣੀ ਹੈ, ਤੇ ਮੈਂ ਪਰਲੇ ਪਾਸੇ ਵੀ ਬੇਨਤੀ ਕਰੂੰਗਾ ਵੀ ਬਾਰਾਂ ਫੁੱਟ ਜਿਹੜਾ ਪੁਲ ਆਉਣ ਜਾਣ ਵਾਲੇ ਆਉਣ ਵਾਲੇ ਲੋਕਾਂ ਲਈ ਵੀ ਅਸੀਂ ਬਣਾ ਸਕਦੇ।
ਤੇ ਇਧਰੋਂ ਕਿੰਨੇ ਫੁੱਟ ਚੌੜਾ ਕੀਤਾ ਜਾ ਰਿਹਾ?
ਬਾਰਾਂ ਫੁੱਟ ਜੀ, ਬਾਰਾਂ ਫੁੱਟ ਦੇ ਵਿੱਚ ਤੁਸੀਂ ਕਹਿ ਲਓ ਵੀ ਮੈਂ ਐਸਸੀ ਸਾਹਿਬ ਬੈਠੇ ਇਹਨਾਂ ਨਾਲ ਗੱਲਬਾਤ ਕਰ ਰਹੀ ਸੀ, ਕਿਹਾ ਵੀ ਦੋ ਗੱਡੀਆਂ ਦੋ ਲੈਣਾ ਇਹਦੇ ਵਿੱਚ ਦੀ ਇਕੱਠੀਆਂ ਜਾਇਆ ਕਰਨਗੀਆਂ।
ਬਾਰਾਂ ਫੁੱਟ।
ਮੰਨ ਲਓ ਵੀ ਇੱਕ ਘੰਟੇ ਦੇ ਵਿੱਚ ਦੋ ਲੈਣਾ ਇਕੱਠੀਆਂ ਚੱਲੀਆਂ, ਕਿੰਨੀ ਪਬਲਿਕ ਚਲੀ ਜਾਊ। ਇਸ ਲਈ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਮੇਰੀ ਇਸ ਮੰਗ ਨੂੰ ਮੰਨਦੇ ਹੋਏ ਗ੍ਰਾਂਟ ਜਾਰੀ ਕਰੀ ਹੈ। ਅਫਸਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਮੇਂ ਤੇ ਜਿਹੜੀ ਹੈ ਇਹ ਮੇਰੀ ਮੰਗ ਮੰਨ ਕੇ ਲੋਕਾਂ ਲਈ ਜਿਹੜੀ ਹੈ ਸਹਾਇਤਾ ਕਰੀ।
ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੀ ਰਹਿਨੁਮਾਈ 'ਚ ਇਹ ਕੰਮ ਕੀਤਾ ਗਿਆ ਤੇ ਇਹ ਜਿਹੜਾ ਪੁਲ ਦਾ ਟੋਟਲ ਪ੍ਰੋਜੈਕਟ ਕਾਸਟ ਹੈਗੀ ਹੈ ਜੀ, ਇਹ ਅਠੱਤਰ ਲੈਕਸ ਹੈਗੀ ਹੈ ਤੇ ਇਹਦੇ ਨਾਲ ਅ, ਸ- ਅਠੱਤਰ ਲੱਖ ਹੈਗੀ ਹੈ ਜੀ, ਤੇ ਇਹਦੇ ਨਾਲ ਦੋ ਲੇਨਸ ਦੀਆਂ ਜਿਹੜੀਆਂ ਉਹ ਬਿਲਕੁਲ ਚਾਲੂ ਹੋ ਜਾਣਗੀਆਂ। ਤੇ ਜਿੱਦਾਂ ਐਮਐਲਏ ਸਾਹਿਬ ਨੇ ਕਿਹਾ ਵੀ ਜੇ ਦੋ ਲੇਨਸ ਦੀ ਗੱਡੀਆਂ ਨਿਕਲ ਗਈਆਂ ਤੇ ਘੰਟੇ 'ਚ ਤੁਸੀਂ ਪੀਕ ਆਵਰ ਟ੍ਰੈਫਿਕ ਦੇ ਹਿਸਾਬ ਨਾਲ ਦੇਖ ਲਓ ਤਾਂ ਕਿੰਨਾ ਵੋਲੀਅਮ ਦਾ ਲੋਕਾਂ ਨੂੰ ਕਿੰਨੀ ਉਹਦੀ ਸਹੂਲਤ ਮਿਲੇਗੀ, ਕਿੰਨੀ ਉਹਨਾਂ ਨੂੰ ਰਾਹਤ ਮਿਲੇਗੀ। ਔਰ ਇਹ ਅਸੀਂ ਅ, ਜਿਹੜਾ ਪ੍ਰੋਜੈਕਟ ਹੈ ਇਹਨੂੰ ਬਹੁਤ ਹੀ ਜਲਦੀ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦੇ ਲਈ ਮੈਂ ਐਕਸੀਅਨ ਸਾਹਿਬ ਨੂੰ ਅ, ਹਦਾਇਤ ਵੀ ਕੀਤੀ ਹੈ ਤੇ ਨਾਲ ਹੁਕਮ ਵੀ ਲਾਏ ਨੇ ਵੀ ਇਹ ਪ੍ਰੋਜੈਕਟ ਜਿਹੜਾ ਹੈ ਪੁਲ ਦਾ ਕੰਮ ਹੈ, ਕੋਈ ਸਿੰਪਲ ਰੋਡ ਵਰਕ ਨਹੀਂ ਹੈ। ਜਿਹੜਾ ਪੁਲ ਦਾ ਕੰਮ ਹੁੰਦਾ ਹੈ ਬੜਾ ਕਰੂਸ਼ੀਅਲ ਹੁੰਦਾ ਹੈ ਤੇ ਬੜਾ ਵਾਈਟਲ ਹੁੰਦਾ ਹੈ ਤੇ ਬੜਾ ਇੰਪੋਰਟੈਂਟ ਹੁੰਦਾ ਹੈ, ਤੇ ਉਹਦੀ ਉਸ ਅਹਿਮੀਅਤ ਨਾਲ ਜਲਦ ਤੋਂ ਜਲਦ
ਸਰ, ਸਮਾਂ ਕਿੰਨਾ ਲੱਗਿਆ ਟੋਟਲ ਫਿਰ ਵੀ?
ਅ, ਅਸੀਂ ਇਹਦੇ 'ਚ ਟਾਈਮ ਲਿਮਿਟ ਤਾਂ ਜ਼ਿਆਦਾ ਲਈ ਸੀ, ਲੇਕਿਨ ਮੈਨੂੰ ਲੱਗਦਾ ਹੈ ਕਿ ਅਸੀਂ ਇਹਨੂੰ ਬਿਲਕੁਲ ਜੰਗੀ ਪੱਧਰ ਤੇ ਕੰਮ ਕਰਾਂਗੇ ਤੇ ਵਿਦਇਨ ਮਤਲਬ ਮੰਥ ਅਸੀਂ ਕੰਪਲੀਟ ਕਰਨ ਦੀ ਕੋਸ਼ਿਸ਼ ਪੱਕਾ ਕਰਾਂਗੇ, ਕਿਉਂਕਿ ਪੀਅਰ ਹੀ ਪਾਣੇ ਨੇ।
ਸਰ, ਪੁਲ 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 ਬਣਦੇ ਨੂੰ ਟਰੈਫਿਕ ਦੀ ਸਮੱਸਿਆ ਵੀ ਬਹੁਤ ਆਏਗੀ, ਉਸ ਦੇ ਬਾਰੇ ਵੀ ਕੁਝ ਸੋਚਿਆ?
ਅੱਜ।
ਨਹੀਂ, ਬੇਸਿਕਲੀ ਗੱਲ ਇਹ ਹੈ ਕਿ ਜਿਹੜਾ ਰੇਲਿੰਗ ਹੈ ਜੀ, ਉਹਨੂੰ ਅਸੀਂ ਜਿਸ ਵੇਲੇ ਸਾਡੇ ਥੱਲੇ ਪੀਅਰਸ ਉੱਪਰ ਤੱਕ ਆ ਜਾਣਗੇ, ਉਸ ਤੋਂ ਬਾਅਦ ਉਹਨੂੰ ਡਿਸਮੈਂਟਲ ਕਰਾਂਗੇ। ਇਸ ਕਰਕੇ ਜਦ ਤੱਕ ਅਸੀਂ ਰੇਲਿੰਗ ਡਿਸਮੈਂਟਲ ਨਹੀਂ ਕਰਾਂਗੇ ਤੇ ਆਉਣ ਵਾਲੇ ਜਿਹੜੀ ਆਵਾਜਾਈ 'ਚ ਉਹ'ਚ ਕੋਈ ਫਰਕ ਨਹੀਂ ਪਏਗਾ।
ਅਜੇ ਕੋਈ ਦਿੱਕਤ ਨਹੀਂ ਆਏਗੀ ਆਵਾਜਾਈ।
ਮਟੀਰੀਅਲ ਦੀ ਗੱਲ ਕਰੀਏ ਤਾਂ ਕਿੱਦਾਂ ਦਾ ਵਰਤਿਆ ਜਾਏਗਾ ਜਿਹੜਾ?
ਮਟੀਰੀਅਲ ਦੇਖੋ ਜੀ, ਇਹਦੇ 'ਚ ਆਰ ਸੀ ਸੀ ਦਾ ਕੰਮ ਹੈ, ਤਾਂ ਆਬਵੀਅਸਲੀ ਸਭ ਤੋਂ ਸੋਲਿਡ ਆਪਣਾ ਸਟੀਲ ਦਾ ਕੰਮ ਹੈ ਤੇ ਆਰ ਸੀ ਸੀ ਦਾ ਵਰਕ ਹੈ, ਤੇ R C C work one of the best ਹੁੰਦਾ ਹੈ। ਕੁਆਲਿਟੀ ਕੰਟਰੋਲ ਐਕਸਰਸਾਈਜ਼ ਇਹਦੇ ਤੇ ਹੋਏਗੀ ਹੋਏਗੀ ਕਿਉਂਕਿ ਇਹ ਐਮ ਐਲ ਏ ਸਾਹਿਬ ਨੇ ਬਹੁਤ ਜ਼ੋਰ ਪਾ ਕੇ ਲੋਕਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ, ਇਹ ਮੈਂ ਕ੍ਰੈਡਿਟ ਸਾਹਿਬ ਨੂੰ ਜਾਂਦਾ ਹੈ ਕਿ ਇਹ ਸਮਾਰਟ ਸਿਟੀ ਦਾ ਕੰਮ ਹੈ ਜਿਹੜਾ ਸਾਹਿਬ ਨੇ ਆਊਟ ਆਫ ਲਿਮਿਟ ਲਿਆ ਕੇ ਤੇ ਕੰਮ ਕਰਵਾ ਰਹੇ।
ਮੇਰਾ ਨਾਮ ਜੀ ਅਮਰ ਸਿੰਘ।
ਕਿਹੜੀ ਜਗ੍ਹਾ ਖੜੇ ਇਸ ਟਾਈਮ?
ਆਪਾਂ ਦੁਗਰੀ ਵਾਲੇ ਪੁਲ ਤੇ ਖੜੇ ਆ ਜੀ।
ਇੱਥੇ ਲਾਈਟਾਂ ਵਾ ਤੇ ਐਮਐਲਏ ਸਾਹਿਬ ਇੱਥੋਂ ਅਹ, ਸੜਕ ਚੌੜੀ ਕਰਨ ਲੱਗੇ, ਜਿਹੜਾ ਪੁਲ ਹੈ ਚੌੜਾ ਕਰਨ ਲੱਗਿਆ, ਕਿੰਨਾ ਕੁ ਫਰਕ ਪਏਗਾ ਲੋਕਾਂ ਨੂੰ?
ਹਾਂਜੀ, ਬਿਲਕੁਲ ਰੈੱਡ ਲਾਈਟ ਦੇ ਉਰਲੇ ਪਾਸੇ। ਬਹੁਤ ਜੀ ਬਹੁਤ, ਦੁੱਗਰੀ ਵਾਸੀਆਂ ਨੂੰ ਬਹੁਤ ਜ਼ਿਆਦਾ ਇਹਦਾ ਫਰਕ ਪੈਣਾ।
ਜੀ
ਦੁੱਗਰੀ ਦੇ ਵਾਸੀ ਇਸ ਟਾਈਮ ਬਹੁਤ ਦਿੱਕਤ ਦੇ ਵਿੱਚੋਂ ਆਉਂਦੇ ਨੇ। ਦੁੱਗਰੀ ਵਾਲੇ ਪੁਲ ਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਫੁੱਲ ਰਸ਼ ਹੁੰਦਾ ਉਰੇ।
ਜੀ ਜੀ
ਪੁਲ ਬਣਾਉਣ ਦੇ ਨਾਲ ਬਹੁਤ ਵਧੀਆ ਸੁਵਿਧਾ ਮਿਲ ਜੂਗੀ ਲੋਕਾਂ ਨੂੰ, ਵਧੀਆ ਸੁਵਿਧਾ ਮਿਲ ਜੂਗੀ।
ਲੱਗਦਾ ਵੀ ਲੋਕਾਂ ਨੂੰ ਕੁਝ ਰਾਹਤ ਮਿਲੇਗੀ?
ਬਿਲਕੁਲ ਜੀ ਬਿਲਕੁਲ, ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕੁਲਵੰਤ ਸਿੰਘ ਸਿੱਧੂ ਜੀ ਦਾ, ਸਾਡੇ ਵਧੀਆ ਹੋਣਹਾਰ ਨੇਤਾ ਨੇ।
ਪੁਲ ਦੀ ਸਫਾਈ ਵੀ ਕਰਾਈ ਜਾ ਰਹੀ ਹੈ, ਸਫਾਈ ਨੂੰ ਕਿੱਦਾਂ ਦੇਖਦੇ ਹੋ?
ਇਹ ਪੁਲ ਦੀ ਸਫਾਈ ਬਹੁਤ ਵਧੀਆ ਜੀ, ਵਧੀਆ ਹੋ ਰਿਹਾ ਵਾ ਸਿਸਟਮ ਵਿੱਚ। ਲੋਕਾਂ ਨੇ, ਸਾਡੇ ਲੋਕਾਂ ਨੇ ਗੰਦ ਪਾਇਆ ਵਿੱਚ, ਮੱਥੇ ਟੇਕ ਕੇ ਧੂਫਾ ਲਾ ਕੇ ਮੁੜ ਕੇ ਮਹੀਨੇ ਬਾਅਦ ਇਹ 'ਚ ਸੁੱਟ ਜਾਂਦੇ ਰਾਖ ਸਮੱਗਰੀ।
ਜੀ, ਜਿਵੇਂ ਪੈਟਰੋਲ ਵੀ ਜ਼ਿਆਦਾ ਫੁੱਕਦਾ ਸੀ, ਉਹਦੇ ਤੋਂ ਵੀ
ਬਿਲਕੁਲ ਜੀ ਬਿਲਕੁਲ, ਹਾਂ, ਦੋ ਦੋ ਮਿੰਟ ਤਿੰਨ ਤਿੰਨ ਮਿੰਟ ਪੁਲ ਤੇ ਖੜ੍ਹਨਾ ਪੈਂਦਾ।
ਜੀ, ਜਿਵੇਂ ਕਈ ਵੇਲੇ ਐਂਬੂਲੈਂਸ ਵੀ ਫਸ ਜਾਂਦੀ ਸੀ, ਜਿਵੇਂ ਐਂਬੂਲੈਂਸ ਵੀ ਕਈ ਵੇਲੇ ਲੰਘਣੇ ਹੁੰਦੇ ਉਹ ਫਸ ਜਾਂਦੀ।
ਹਾਂਜੀ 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 ਐਂਬੂਲੈਂਸ ਦੇ ਬਹੁਤ ਫਾਇਦਾ ਹੋ ਜਾਊਗਾ ਜੀ, ਜਿਹੜੇ ਵਿਚਾਰੇ ਮਰੀਜ਼ ਦਿੱਕਤਾਂ ਦਾ ਸਾਹਮਣਾ ਕਰਨਾ, ਉਹਨਾਂ ਨੂੰ ਟਾਈਮ ਦੇ ਨਾਲ ਹਸਪੀਟਲ ਜਾਣਗੇ। ਇਸ ਗੱਲੋਂ ਸਾਡੇ ਕੁਲਵੰਤ ਸਿੰਘ ਸਿੱਧੂ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ, ਬਹੁਤ ਲੁਧਿਆਣੇ ਦਾ ਸੁਧਾਰ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਜੋ ਅੱਜ ਆ ਦੁੱਗਰੀ ਪੁਲ ਦਾ ਉਦਘਾਟਨ ਕੀਤਾ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਉਹਨਾਂ ਨੇ, ਇਹ ਬਹੁਤ ਹੀ ਵਧੀਆ ਉਪਰਾਲਾ ਵਾ, ਕਿਉਂਕਿ ਦੁੱਗਰੀ 'ਚ ਟਰੈ ਹਮੇਸ਼ਾ ਟਰੈਫਿਕ ਦੀ ਸਮੱਸਿਆ ਬਣੀ ਰਹਿੰਦੀ ਆ। ਉਹਦੇ ਲਈ ਇਹ ਬਹੁਤ ਹੀ ਸ਼ਲਾਘਾਯੋਗ ਕੀਤਾ ਵਾ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਇਹ ਪ੍ਰੋਜੈਕਟ ਸਾਡੇ ਕੀ ਨਾਮ ਦਾ ਵਾ ਏਰੀਏ ਆਤਮਨਗਰ ਹਲਕੇ 'ਚ ਲਿਆ ਕੇ ਦਿੱਤਾ ਵਾ। ਹੋਰ ਵੀ ਇਸੇ ਤਰ੍ਹਾਂ ਦੇ ਜੋ ਪ੍ਰੋਜੈਕਟ ਨੇ ਕੀ ਨਾਮ ਦਾ ਵਾ ਆਤਮ ਹਲਕੇ 'ਚ ਬੜੀ ਜਲਦੀ ਆਰੰਭ ਹੋਣ ਜਾ ਰਹੇ ਨੇ।
ਇੱਕ ਏਟੀਆਈ ਰੋਡ ਤੋਂ ਲੈ ਕੇ ਵਾਹਿਗੁਰੂ ਰੋਡ, ਵਾਹਿਗੁਰੂ ਰੋਡ ਤੋਂ ਹਰਕ੍ਰਿਸ਼ਨ ਸਕੂਲ, ਹਰਕ੍ਰਿਸ਼ਨ ਸਕੂਲ ਤੋਂ ਗਿੱਲ ਰੋਡ ਤੱਕ ਆਰਐਮਸੀ ਦੀ ਦਸ ਇੰਚੀ ਸਲੈਬ ਪੈ ਕੇ ਉਹ ਉਹ ਵੀ ਪ੍ਰੋਜੈਕਟ ਬੜੀ ਜਲਦੀ ਸ਼ੁਰੂ ਹੋਣ ਜਾ ਰਿਹਾ ਵਾ। ਉਹਦੇ ਲਈ ਵੀ ਅਸੀਂ ਹਲਕਾ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਐਸੇ ਤਰ੍ਹਾਂ ਹੋਰ ਵੀ ਕਰੋੜਾਂ ਰੁਪਈਏ ਦੇ ਵਿਕਾਸ ਕਾਰਜ ਕੀ ਨਾ ਹੁੰਦਾ ਵਾ। ਹੁਣ ਕੱਲ੍ਹ ਵੀ ਮੇਰੇ ਵਾਰਡ ਦੇ ਵਿੱਚ ਜੋ ਨਵਾਂ ਵਾਰਡ ਬਣਿਆ, ਵਾਰਡ ਨੰਬਰ ਬਿਆਲੀ, ਪੌਣੇ ਦੋ ਕਰੋੜ ਦੇ ਕੰਮਾਂ ਦੇ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ। ਮੈਂ ਉਸ ਲਈ ਵੀ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਨਹੀਂ, ਲੋੜ ਤਾਂ ਬਹੁਤ, ਟ੍ਰੈਫਿਕ ਬਹੁਤ ਹੈ ਜੀ, ਲੋੜ ਹੈਗੀ ਆ। ਇਹ ਤਾਂ ਜਿੰਨੀ ਜਲਦੀ ਹੋ ਜਾਂਦੀ ਵਧੀਆ ਜੀ। ਹਾਦਸੇ ਹੁੰਦੇ ਰਹਿੰਦੇ ਆ, ਐਕਸੀਡੈਂਟ ਹੋ ਜਾਂਦੇ ਆ, ਜਗ੍ਹਾ ਤੰਗ ਹੈ।
ਲੋਕਾਂ ਨੂੰ ਕਾਫੀ ਦਿੱਕਤ ਵੀ ਆਉਂਦੀ ਹੋਏਗੀ।
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ,
ਤੇ ਜਿਹੜਾ ਇਹ ਕੰਮ ਕਰ ਰਹੇ ਸ਼ਲਾਘਾਯੋਗ ਹੈ ਤੇ ਕੀ ਕਹਿਣਾ?
ਬਹੁਤ ਜ਼ਿਆਦਾ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਿੱਧੂ ਸਾਹਿਬ ਦੇ ਟਾਈਮ 'ਚ ਕੰਮ ਹੋ ਰਿਹਾ।